ਮੁਕੱਦਮਾ ਥਾਣਾ ਸੁਲਤਾਨਵਿੰਡ ਦਸ ਨੰਬਰ ਮੁਕੱਦਮਾ ਜਿਹੜਾ ਦਰਜ ਹੋਇਆ ਸੀਗਾ, ਉਸ ਮੁਕੱਦਮੇ ਦੇ ਵਿੱਚ ਜਿਹੜਾ ਮਦਈ ਆ ਬਿਕਰਮਜੀਤ ਸਿੰਘ, ਇਹ ਪੈਰਾਮਿਡ ਸਿਟੀ ਦਾ ਰਹਿਣ ਵਾਲਾ ਹੈ, ਜਿਹਨੇ ਜਿਹੜਾ ਉਸ ਵਕਤ ਸ਼ਾਮ ਨੂੰ ਘਰ ਆ ਰਿਹਾ ਸੀਗਾ, ਇਸ ਨੇ ਇੱਕ ਗਰੋਹ ਜਿਹੜਾ ਵਾ ਉਸ ਦਾ ਸ਼ਿਕਾਰ ਹੋਇਆ ਸੀਗਾ। ਉਹ ਸ਼ਿਕਾਰ ਹੋਣ ਤੇ ਇੱਕ ਮੁਕੱਦਮਾ ਜਿਹੜਾ ਸੁਲਤਾਨਵਿੰਡ ਦਰਜ ਕੀਤਾ ਗਿਆ ਸੀਗਾ। ਇਸ ਤੋਂ ਦੋ ਲੜਕੀਆਂ ਤੇ ਦੋ ਲੜਕਿਆਂ ਨੇ ਰਲ ਕੇ ਜਿਹੜਾ ਵਾ ਇੱਕ ਗਰੋਹ ਬਣਾਇਆ ਸੀਗਾ। ਇਸ ਗਰੋਹ ਦੇ ਵਿੱਚ ਇਹ ਲਿਫਟ ਲੈਣ ਦੇ ਬਹਾਨੇ ਉਹਨਾਂ ਕੋਲ ਜਿਹੜਾ ਰੋਕਦੇ ਸੀਗੇ। ਰੋਕ ਕੇ ਜਦੋਂ ਲੜਕੀ ਵਿੱਚ ਬੈਠ ਜਾਂਦੀ ਸੀਗੀ ਤੇ ਉਸ ਤੋਂ ਬਾਅਦ ਜਦੋਂ ਅੱਗੇ ਜਾਂਦੇ ਸੀਗੇ ਤੇ ਪਿੱਛੇ ਇਹ ਆਪਣੀ ਗੱਡੀ ਲਾ ਕੇ ਮੁੰਡੇ ਪਿੱਛੇ ਆ ਕੇ ਤੇ ਉਹਨਾਂ ਕੋਲ ਲੁੱਟ ਖੋਹ, ਇੱਕ ਜਦੋਂ ਕਿਤੇ ਸੁਨਸਾਨ ਏਰੀਆ 'ਚ ਪਹੁੰਚਦੇ ਸੀ, ਉੱਥੋਂ ਲੁੱਟ ਖੋਹ ਕਰਦੇ ਸੀਗੇ। ਇਸ ਦੇ ਵਿੱਚ ਜਿਹੜੇ ਆ ਸੁਲਤਾਨਵਿੰਡ ਪੁਲਿਸ, ਐਸ ਐਚ ਓ ਮੋਹਿਤ ਕੁਮਾਰ ਅਤੇ ਪ੍ਰਵੇਸ਼ ਚੋਪੜਾ ਜੀ ਜਿਹੜੇ ਏ ਸੀ ਪੀ, ਇਹਨਾਂ ਦੀ ਟੀਮ ਨੇ ਮਿਹਨਤ ਕਰਕੇ ਇਹ ਸਾਰੇ ਜਿਹੜੇ ਕੇਸ ਨੂੰ ਜਿਹੜਾ ਕਰੈਕ ਕੀਤਾ। ਜਿਹੜੇ ਦੋਸ਼ੀ ਕੋਲੋਂ ਦੋ ਮੋਬਾਈਲ ਫੋਨ ਖੋਹੇ ਗਏ ਨੇ, ਉਹ ਇਸ ਦੇ ਵਿੱਚ ਬਰਾਮਦ ਕੀਤੇ ਗਏ ਨੇ ਤੇ ਤਿੰਨ ਦੋਸ਼ੀ ਜਿਹੜੇ ਆ ਚਾਰਾਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚ ਦੋ ਔਰਤਾਂ ਵੀ ਸ਼ਾਮਲ ਨੇ, ਜਿਸ ਦੇ ਵਿੱਚ ਗੁਰਮੀਤ ਕੌਰ ਤੇ ਸੁਖਵਿੰਦਰ ਕੌਰ ਦੋ ਔਰਤਾਂ ਤੇ ਇੱਕ ਜਸਕਰਨ ਸਿੰਘ ਜਿਹੜਾ ਵਾ ਇਹ ਜਿਹੜਾ ਵਾ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੇ ਵਿੱਚ ਇੱਕ ਕਰਮਵੀਰ ਸਿੰਘ ਜਿਹੜਾ ਵਾ ਉਹ ਦੋਸ਼ੀ ਗ੍ਰਿਫਤਾਰ ਕਰਨ ਵਾਲਾ ਬਾਕੀ ਹੈ।
ਸਰ, ਇਹਦੇ ਵਿੱਚ ਕਿਹੜੀ ਪਿਸਤੌਲ ਵਰਤੀ ਗਈ ਜਾਂ ਕਿਰਪਾਨ ਵਰਤੀ ਗਈ, ਉਹ ਵੀ ਕਾਬੂ ਹੈ?
ਉਹ ਅਜੇ ਇਹਨਾਂ ਦੀ ਜਿਹੜੀ ਰਿਕਵਰੀ ਹੋਣੀ ਬਾਕੀ ਹੈ। ਇਹਦੇ ਵਿੱਚ ਪਿਸਟਲ ਦੀ ਤੇ ਇੱਕ ਜਿਹੜੀ ਗੱਡੀ ਸਵਿਫਟ ਜਿਹੜੀ ਹੈ ਵਰਤੀ ਗਈ ਹੈ, ਉਸ ਦੀ ਰਿਕਵਰੀ ਹੋਣੀ ਬਾਕੀ ਹੈ। ਇਹਨਾਂ ਦੀ ਬਾਕੀ ਪੁੱਛਗਿੱਛ ਕਰ ਰਹੇ ਹਾਂ। ਪੁੱਛਗਿੱਛ ਕਰਨ ਤੋਂ ਬਾਅਦ ਜਿਹੜੀ ਅਗਲੀ ਗੱਲ ਹੋਏਗੀ ਉਹ ਸਾਹਮਣੇ ਰੱਖਾਂਗੇ।
ਸਰ, ਲੇਡੀਜ਼ ਦਾ ਰਿਸ਼ਤਾ ਕੀ ਹੈਗਾ ਇਹ ਬੰਦਿਆਂ ਦੇ ਨਾਲ?
ਇਹ ਜਿਹੜੇ ਜਿਹੜਾ ਜਸਕਰਨ ਸਿੰਘ ਤੇ ਸੁਖਵਿੰਦਰ ਕੌਰ ਆ ਜੀ, ਇਹ ਦੋਵੇਂ ਸੁਤੇਲੇ ਭੈਣ ਭਰਾ ਨੇ। ਇਹਨਾਂ ਨੇ ਆਪਸ ਦੇ ਵਿੱਚ ਜਿਹੜੀ ਜਿਹੜੀ ਗੁਰਮੀਤ ਕੌਰ ਹੈ, ਇਹ ਵੀ ਇਹਨਾਂ ਦੇ ਸ਼ਰੀਕੇ ਦੇ ਵਿੱਚੋਂ ਜਿਹੜੀ ਹੈ ਰਿਸ਼ਤੇਦਾਰ ਲੱਗਦੀ ਹੈ। ਇਹਨਾਂ ਸਾਰਿਆਂ ਨੇ ਇੱਕ ਗਰੋਹ ਬਣਾ ਕੇ ਤੇ ਜਿਹੜਾ ਇਹ ਕੰਮ ਸ਼ੁਰੂ ਕੀਤਾ ਸੀਗਾ। ਜਿਹੜੀ ਗੁਰਮੀਤ ਕੌਰ ਹੈ, ਇਹ ਪਹਿਲਾਂ ਵੀ ਕ੍ਰਾਈਮ ਕਰਨ ਦੀ ਆਦੀ ਹੈ। ਇਸ 'ਤੇ ਪਹਿਲਾਂ ਵੀ ਥਾ ਤਰਨਤਾਰਨ ਦੇ ਵਿੱਚ ਸਨੈਚਿੰਗ ਦਾ ਮੁਕੱਦਮਾ ਵੀਹ ਸੌ ਤੇਈ ਦਾ ਦਰਜ ਹੈ ਤੇ ਇਹ ਪਹਿਲਾਂ ਹੀ ਜਰਾਇਮ ਪੇਸ਼ਾ ਨੇ, ਜਿਨ੍ਹਾਂ ਤੋਂ ਜਿਨ੍ਹਾਂ ਨੇ ਇਹ ਇੱਕ ਗੈਂਗ ਬਣਾ ਕੇ ਜਿਹੜਾ ਵੱਖ-ਵੱਖ ਵਾਰਦਾਤਾਂ ਸ਼ੁਰੂ ਕੀਤੀਆਂ ਸੀਗੀਆਂ, ਜਿਸ ਦੇ ਵਿੱਚ ਇਹਨਾਂ ਨੂੰ ਟਰੇਸ ਕੀਤਾ ਗਿਆ ਤੇ ਅੱਗੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਕੀ ਇਹ ਡਰੱਗ ਐਡਿਕਟਡ ਵੀ ਨੇ?
ਇਹ ਕਰ ਰਹੇ ਵੈਰੀਫਾਈ, ਇਹਨਾਂ ਦੇ ਇਹਨਾਂ ਦੇ ਟੈਸਟ ਵੀ ਕਰਾਵਾਂਗੇ ਅਸੀਂ ਤੇ ਟੈਸਟ ਕਰਾ ਕੇ ਫਿਰ ਉਹਦੀ ਰਿਪੋਰਟ ਵੀ ਹਾਸਲ ਕਰਾਂਗੇ ਜੀ।
ਹੁਣ ਤੱਕ ਸਰ ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ ਨੇ?
ਅਜੇ ਇਹ ਫਿਲਹਾਲ ਇਹ ਵਾਰਦਾਤ ਅਸੀਂ ਟਰੇਸ ਕੀਤੀ ਹੈ। ਦੋਵੇਂ ਜਿਹੜੇ ਮੋਬਾਈਲ ਫੋਨ ਉਹਦੇ ਖੋਹੇ ਗਏ ਨੇ, ਉਹ ਅਸੀਂ ਬਰਾਮਦ ਕੀਤੇ ਨੇ। ਬਾਕੀ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਵੀ ਇਹਨਾਂ ਨੇ ਗਰੋਹ ਨੇ ਹੋਰ ਵੀ ਵਾਰਦਾਤਾਂ ਕੀਤੀਆਂ ਨੇ, ਉਹ ਵਾਰਦਾਤਾਂ ਜਿਹੜੀਆਂ ਉਹ ਸਾਹਮਣੇ ਨਸ਼ਰ ਕੀਤੀਆਂ ਜਾਣਗੀਆਂ।
ਸਰ, ਬੱਸ ਸਟੈਂਡ ਏਰੀਏ 'ਚ ਹੀ ਇਹ ਖਲੋਂਦੀਆਂ ਸੀ, ਇਹਨਾਂ ਨਾਲ ਕੋਈ ਹੋਰ ਵੀ ਲੇਡੀਜ਼ ਨਾਲ ਹੈਗੀਆਂ ਸਰ?
ਫਿਲਹਾਲ ਜਿਹੜੀਆਂ ਇਹ ਚਾਰ ਜਣਿਆਂ ਦਾ ਗਰੋਹ ਜਿਹੜਾ ਸਾਹਮਣੇ ਆਇਆ ਹੈ ਕਿ ਇਹਨਾਂ ਬੱਸ ਸਟੈਂਡ ਤੋਂ ਹੀ ਇਸ ਤੋਂ ਲਿਫਟ ਲਈ ਸੀਗੀ। ਬੱਸ ਸਟੈਂਡ ਤੋਂ ਲਿਫਟ ਲੈ ਕੇ ਜਿਹੜਾ ਇਹ ਇਹ ਜਦੋਂ ਅੱਗੇ ਸੁਨਸਾਨ ਏਰੀਆ 'ਚ ਪਹੁੰਚੇ ਤੇ ਪਿੱਛੇ ਹੀ ਇਹ ਗੱਡੀ ਆ ਕੇ ਜਿਹੜਾ ਉਸ ਤੋਂ ਉਸ ਮਦਈ ਨੂੰ ਜਿਹੜਾ ਹਿੱਟ ਕੀਤਾ, ਹਿੱਟ ਕਰਕੇ ਜਿਹੜਾ ਉਹਦੇ ਕੋਲ ਸਭ ਕੁਝ ਖੋਹ ਕੇ ਲੈ ਗਏ।
ਸਰ, ਜਿਹੜਾ ਬੱਸ ਸਟੈਂਡ ਦੇ ਏਰੀਏ 'ਚ ਰੋਜ਼ ਵੇਖਣ ਨੂੰ ਮਿਲਦਾ ਕਿ ਲੁੱਟਾਂ ਖੋਹਾਂ ਹੁੰਦੀਆਂ, ਇੱਦਾਂ ਦੀਆਂ ਲੇਡੀਜ਼ ਹੀ ਕਰਦੀਆਂ ਵਾ, ਹੋਰ ਵੀ ਹੋਟਲਾਂ ਦੇ ਵਿੱਚ ਆਉਣਾ ਜਾਣਾ ਇਹਨਾਂ ਲੱਗਿਆ ਰਹਿੰਦਾ, ਕਿ ਉਹਨਾਂ ਦੇ ਨਾਲ ਹੋ ਸਕਦੀਆਂ ਇਹਨਾਂ ਲਈ?
ਨਹੀਂ, ਵੇਖੋ, ਕਮਿਸ਼ਨਰੇਟ ਪੁਲਿਸ ਵੱਲੋਂ, ਮਾਨਯੋਗ ਸੀ ਪੀ ਸਾਹਿਬ ਵੱਲੋਂ ਇਹ ਸਾਰਿਆਂ ਦੇ ਉੱਤੇ ਜਿਹੜਾ ਨਕੇਲ ਕੱਸਣ ਦੇ ਲਈ ਇਹਦੇ ਵਿੱਚ ਸਾਡੇ ਵੱਲੋਂ ਬਕਾਇਦਾ ਤੌਰ ਦੇ ਉੱਤੇ ਪ੍ਰੀਵੈਂਟਿਵ ਐਕਸ਼ਨ ਵੀ ਲਏ ਜਾਂਦੇ ਨੇ। ਜੇ ਕੋਈ ਕ੍ਰਾਈਮ ਕਰ ਦਿੰਦਾ ਤੇ ਉਹਨੂੰ ਟਰੇਸ ਕਰਕੇ ਜਿਹੜਾ ਵਾ ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।